ਬਿਕਰਮ ਮਜੀਠੀਆ ਨੇ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਕਿਹਾ ਹੈ ਪੰਜਾਬ ਨੂੰ ਲੈ ਕੇ ਮਜੀਠੀਆ ਨੇ ਦੋਵਾਂ ਧਿਰਾਂ ਤੇ ਇਲਜ਼ਾਮ ਲਾਇਆ ਕਿ ਆਪ ਅਤੇ ਕਾਂਗਰਸ ਲੋਕਾਂ ਨੂੰ ਠੋਖਾ ਦੇ ਰਹੇ ਨੇ ਮਜੀਠੀਆ ਨੇ ਖਾਸ ਕਰ ਸੀਐਮ ਮਾਨ ਤੇ ਬੀਜੇਪੀ ਨਾਲ ਮਿਲੀ ਭੁਗਤ ਦਾ ਵੀ ਇਲਜ਼ਾਮ ਲਾਇਆ ਮੈਨੂੰ ਨਹੀਂ ਸਮਝ ਆਉਂਦੀ ਹੈ ਕਾਂਗਰਸੀ ਤੇ ਝਾੜੂ ਵਾਲੇ ਕੇਸ ਨੂੰ ਨਾਲ ਵੋਟਾਂ ਮੰਗਣਗੇ ਇੱਕ ਦੂਜੇ ਦੇ ਉਲਟ ਸਾਰੇ ਦੇਸ਼ 'ਚ ਗੱਟ ਜੋੜ ਹਰਿਆਣੇ 'ਚ ਕੱਲ ਪ੍ਰੋਗਰਾਮ ਹੋਣਾ ਉੱਥੇ ਭਗਵੰਤ ਮਾਨ ਨੇ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰਨ ਜਾਣਾ ਦਿੱਲੀ 'ਚ ਬੰਗਲੌਰ 'ਚ ਜਿਹੜਾ ਪ੍ਰੋਗਰਾਮ ਹੁੰਦਾ ਉੱਥੇ ਇੰਡੀਆ ਗਠਜੰਬੰਦਨ ਦੇ ਹੱਕ 'ਚ ਰਾਹੁਲ ਗਾਂਧੀ ਦੀ ਜਾ ਕੇ ਸਿੱਖਤਾ ਗਾਉਂਦਾ ਹੈ ਤੇ ਜਦ ਉਸੇ ਰਾਹੁਲ ਗਾਂਧੀ ਨੇ ਟਿਕਟਾ ਇੱਥੇ ਜਦੋਂ ਕੈਂਡੀਡੇਟਾਂ ਨੂੰ ਦੇਣੀਆਂ ਨੇ ਫਿਰ ਭਾਈ ਕਿਹੜੇ ਮੂ ਨਾਲ ਉਹਨਾਂ ਦੇ ਉਲਟ ਬੋਲੇਗਾ ਕਿ ਲੋਕਾਂ ਨੂੰ ਤੁਸੀਂ ਮੂਰਖ ਸਮਝਦੇ ਔਰ ਭਗਵੰਤਪਾਨ ਦਾ ਗੱਠ ਜੋੜ ਕੱਲਾ ਕਾਂਗਰਸ ਦਾ ਨਹੀਂ ਹੈ ਭਗਵੰਤਮਾਨ ਦਾ ਗੱਠ ਜੋੜ ਦਿਨ ਦਾ ਤਾਂ ਕਾਂਗਰਸ ਦਾ ਲਾ ਤੇ ਰਾਤ ਦਾ ਭਾਜਪਾ ਨਾਲ ਜਿੱਡਾ ਇਹ ਚੱਲੂ ਹੋਇਆ ਔਰ ਜਿੱਦੀ ਇਹਦੇ ਨਾਲ ਸੈਟਿੰਗ ਹੋਈ ਹੈ ਦੱਸ ਦਿਓ ਜੇ ਮੇਰੀ ਗੱਲ ਗਲਤ ਹੈ ਜੇ ਮੈਂ ਗਲਤ ਗੱਲ ਕਰਦਾ ਹਾਂ ਤੇ ਫਿਰ ਜਿਹੜਾ ਉਹ ਕਿਸਾਨ ਪ੍ਰੀਤਪਾਲ ਜਿਹਨੂੰ ਅਸੀਂ ਛਾਗਾ ਕੇ ਲਿਆਏ ਆ ਉਹਦਾ ਜਿਵਾੜਾ ਭੰਨਤਾ ਲੱਤਾ ਭੰਤੀਆਂ ਸਿਰ ਪਾੜਤਾ ਸਾਰਾ ਕੁਝ ਭੰਨਤਾ ਉਹਦਾ ਤੇ ਉਹਨੂੰ ਜਾ ਕੇ ਫਿਰ ਹਾਈ ਕੋਰਟ ਕਿਉਂ ਕੇਸ ਪਾਉਣਾ ਪਿਆ ਇਹ ਗੱਲ ਕਿਉਂ ਕਹਿਣੀ ਪਈ ਕਿ ਮੈਨੂੰ ਪੰਜਾਬ ਦੀ ਧਰਤੀ ਤੋਂ ਚੁੱਕਿਆ ਤੇ ਪੰਜਾਬ ਦਾ ਹੋਮ ਮਿਨਿਸਟਰ ਕੌਣ ਹੈ ਜੇ ਨਾਂ ਰਲਿਆ ਹੁੰਦਾ ਤੇ ਐਫ ਆਈ ਆਰ ਦਰਜ ਕਰਦਾ ਹਾਈ ਕੋਰਟ ਨੂੰ ਇਹ ਗੱਲ ਕਹਿਣੀ ਪਈ ਕਿ ਭਾਈ 0 ਐਫ ਆਈ ਆਰ ਕਿਉਂ ਦਰਜ ਕਰਦੇ ਹੋ ਤੁਸੀਂ ਸਿੱਧੀ ਐਫ ਆਈ ਆਰ ਕਿਉਂ ਨਹੀਂ ਕੀਤੀ ਸ਼ੋਭਕਰਨ ਜਿਹਦੇ ਮੱਥੇ 'ਚ ਗੋਲੀ ਵੱਜੀ ਹੋਵੇ ਸਿਰ 'ਚ ਗੋਲੀ ਵੱਜੀ ਹੋਵੇ 7 ਦਿਨ ਉਹਦਾ ਪੋਸਟਮਾਰਟਮ ਦੀ ਰਿਪੋਰਟ ਨਾ ਆਵੇ ਉਹਦੀ ਐਫ ਆਈ ਆਰ ਦਰਜ ਨਾ ਹੋਵੇ ਅਖੀਰ 'ਚ ਉਹ ਕੇਸ ਵੀ ਕੋਰਟ 'ਤੇ ਗਿਆ ਕੋਰਟ ਨੂੰ ਕਹਿਣਾ ਪਿਆ ਕਿ ਜਿਹੜੀ লাশ ਬਰਾਮਦ ਹੋਈ ਜੇ ਉਹ ਪੰਜਾਬ ਦੀ ਧਰਤੀ 'ਤੇ ਦਰ ਬਰਾਮਦ ਹੋਈ ਤੇ ਪਰਚਾ ਸਿੱਧਾ ਕਿਉਂ ਨਹੀਂ ਦਰਜ ਹੋਇਆ ਤੇ ਫਿਰ ਦੱਸ ਦਿਓ ਮੈਨੂੰ ਕੌਣ ਲੜਿਆ ਤੇ ਕੌਣ ਨਹੀਂ ਲੜਿਆ ਅਥਰੂ ਕਹੇਸ ਪੰਜਾਬ ਦੀ ਧਰਤੀ ਦੇ ਸਿੱਕੇ ਜਿਹੜੀਆਂ ਗੋਲੀਆਂ ਨੇ ਜਿਹਦੇ ਨਾਲ ਉਹ ਰਬੜ ਦੀਆਂ ਗੋਲੀਆਂ ਪੰਜਾਬ 'ਚ ਚਲਾਈਆਂ ਸਿੱਧੀਆਂ ਗੋਲੀਆਂ ਠੋਕੀਆਂ ਗਈਆਂ ਉਹ ਲਕੀਆਂ ਕਿੱਥੇ ਆ ਕੇ ਪੰਜਾਬ ਦੀ ਧਰਤੀ ਤੇ ਤੇ ਉਹਦਾ ਪਰਚਾ ਕਿਉਂ ਨਹੀਂ ਦਰਜ ਹੋਇਆ ਤੇ ਫਿਰ ਇਹਨੂੰ ਕੀ ਕਹੋਗੇ ભગવંતમાન ਨੂੰ ભાજપા ਦਾ ਵੱਡਾ ટાઉટ કાઉંગે કે ਨਹੀਂ કાઉંગે ਦੱਸ ਦਿਓ ਮੈਨੂੰ ਸਹਿਮਤ ਹੋ કે ਨਹੀਂ ਸਹਿਮਤ ਐ ਮੈਂ ਗਲਤ ਗੱਲ ਕਰਦਾ ਐ ਇਸ ਲਈ ਮੈਂ ਅੱਜ ਕਿਸਾਨ ਭਰਾਵਾਂ ਨੂੰ ਵੀ ਫੋਨ ਕਰ ਬੇਨਤੀ ਕਰਦਾ ਐ ਕਿ ਜਦੇ ਪਿੰਡਾਂ 'ਚ ਆਉਂਦੇ ਇਸ ਗੱਲ ਦਾ ਸਵਾਲ ਕਰੋ ਕਿ ਭਗਵੰਤ ਮਾਨ ਨੇ ਇਹ ਪਰਚੇ ਕਿਉਂ ਨਹੀਂ ਦਿੱਤੇ 14 ਤੋਂ ਵੱਧ ਕਿਸਾਨ ਇਸ ਅੰਦੋਲਨ 'ਚ ਸ਼ਰੀਰ ਹੋਏ ਐ ਅੱਛੀ ਇਹ ਦੋ ਇਹ ਪੰਜਾਬ ਦੀ ਧਰਤੀ ਤੇ ਤੇ ਪੰਜਾਬ ਦਾ ਹੋਮ ਮਿਨਿਸਟਰ ਚੀਫ ਮਿਨਿਸਟਰ ਕੌਣ ਹੈ ਉਹ ਦਿੱਲੀ ਦੇ ਮਤਾਇਤ ਨਹੀਂ ਹੈ ਸੈਂਟਰ ਦੇ ਮਤਾਇਤ ਨਹੀਂ ਹੈ ਇਹ ਆਜ਼ਾਦ ਸੂਬਾ ਇਹ ਸੂਬੇ ਦੇ ਆਪ ਦੇ ਅਧਿਕਾਰ ਨੇ ਤੇ ਜੇ ਇੱਥੇ ਕਿਸੇ ਨਾਲ ਧੱਕਾ ਬੇਇਨਸਾਫੀ ਹੋਵੇ ਤੇ ਇਨਸਾਫ ਦੇਣਾ ਇਥੋਂ ਦੀ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਆ